ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ?
ਹਾਂ ਬਾਈ, ਠੀਕ ਹੈ ਜੀ। ਪੰਜ ਵਜੇ ਸਾਡੇ ਕੋਲੇ ਵੀਰੇ ਕੱਲਾ ਨਿੱਕੂ ਕਲਸੀਆਂ ਫਿਰਦਾ ਹੈਗਾ।
ਹੈਲੋ।
ਪਿੰਡ ਸੁਖਾਣੇ ਬਾਜੀ ਤੇ ਪੰਜ ਵਜੇ ਨਿੱਕੂ ਕਲਸੀਆਂ ਫਿਰਦਾ, ਹੋਰ ਕੋਈ ਕਬੂਤਰ ਨਹੀਂ ਹੈਗਾ ਵੀਰੇ, ਬਾਕੀ ਸਾਰੇ ਕੱਟੇ ਗਏ।
ਕਬੂਤਰ।
ਲਓ ਜੀ, ਜਿਹੜੇ ਤਿੰਨ ਕਬੂਤਰ ਰਹਿ ਗਏ ਸੀ ਉਹ ਨਾਮ ਸੁਣ ਲਓ।
ਪਹਿਲਾ ਹੈਗਾ ਬਾਈ ਨਿੱਕੂ ਕਲਸੀਆਂ, ਦੂਜਾ ਨੰਬਰ ਗੁਰਪ੍ਰੀਤ ਢਾਲੀਆਂ, ਤੀਜਾ ਨੰਬਰ ਫੌਜੀ ਜੌਲਾ। ਇਹ ਤਿੰਨ ਨੰਬਰਾਂ ਦੇ ਹੋ ਗਏ ਕਬੂਤਰ।
ਇਹ ਤਿੰਨ ਕਬੂਤਰ ਰਹਿ ਗਏ ਵੀਰੇ, ਅੱਠਾਂ ਦੀ ਬਾਜੀ ਹੋਈ ਸੀਗੀ।
ਆ ਕੱਲਾ ਫਿਰਦਾ ਬਾਈ ਨਿੱਕੂ ਜੌਲਾ।
ਆ ਕੱਲਾ ਫਿਰਦਾ ਇੱਕ ਨਿੱਕੂ ਦਾ ਵੀਰੇ, ਆ ਟਾਂਗੀ ਲੱਗੀ ਹੋਈ ਆ, ਫਿਰਦਾ ਵੀਰੇ ਕਬੂਤਰ ਕੱਲਾ ਨਿੱਕੂ ਕਲਸੀਆਂ। ਫੌਜੀ ਵਾਲਾ ਤੀਜਾ ਬਹਿ ਗਿਆ ਤੇ ਵੀਰੇ ਦੂਜੀ ਭੈਣੀ ਢਾਲੀ ਵਾਲੇ ਦੀ ਕਬੂਤਰੀ ਉਹ ਵੀਰੇ ਦੂਜੀ ਬਹਿ ਗਈ, ਕੱਲਾ ਰਹਿ ਗਿਆ ਵੀਰੇ ਕਲਸੀਆਂ ਵਾਲੇ ਦਾ।
ਨਾਲੇ ਕਲਸੀਆਂ ਦੀ ਕੱਲਾ ਰਹਿੰਦਾ। ਪਿਛਲੀ ਵਾਰੀ ਵੀ ਉਹ ਕਲਸੀਆਂ ਦੇ ਦਿੱਤੇ ਹਨਾ।
ਕਹਿੰਦੇ ਮੇਰੇ ਵੀਰੇ ਮੱਝ ਵੀ ਆ ਗਈ ਕਲਸੀਆਂ ਵਾਲੀ, ਇਹ ਵੀ ਮੋਹਰ ਲਵਾ ਕੇ ਬਾਬੇ ਦਾ ਨਾਂ ਤੇ ਆ ਕੇ ਝਾੜੂਗੀ ਅੱਜ ਕਬੂਤਰ ਨੂੰ। ਹਾਂਜੀ ਵੀਰੇ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਆਪਾਂ ਚੱਲਾਂਗੇ ਬਾਈ ਪਿੰਡ ਸੁਖਾਣੇ ਬਾਜੀ ਤੇ। ਸਾਢੇ ਕੁ ਛੇ ਵਜੇ ਬਾਜੀ ਛਡਾਉਣਗੇ, ਛੇ ਵੱਜ ਗਏ ਤੇ ਆਪਾਂ ਚੱਲਦੇ ਆਂ ਪਿੰਡੋਂ ਹੁਣ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਬਾਜੀ ਤੇ, ਸੁਖਾਣੇ ਆ ਗਏ। ਆਹ ਸਾਰੇ ਭਰਾ ਆਪਣੇ ਬੈਠੇ ਆ, ਕਬੂਤਰ ਲਿਖਾਈ ਜਾਂਦੇ ਆ। ਕੁਛ ਕੁ ਆ ਗਏ ਤੇ ਕੁਛ ਕੁ ਆਉਂਦੇ ਆ ਹਲੇ, ਤੇ ਬਾਕੀ ਜਿੰਨੇ ਕਬੂਤਰ ਹੋ ਗਏ ਆਪਾਂ ਤੁਹਾਨੂੰ ਉਸ ਹਿਸਾਬ ਨਾਲ ਦੱਸਾਂਗੇ ਕਾਪੀ। ਹਾਂਜੀ, ਲਿਖਾ ਲਏ ਵੀਰੇ। ਆ ਕਲਸੀਆਂ ਗਰੁੱਪ ਖੜਾ।
ਕੀ ਹਾਲ ਆ ਜੀ?
ਕੀ ਹਾਲ ਆ ਵੀਰੇ?
ਠੀਕ ਹੈ ਵੀਰੇ, ਹੋਰ ਠੀਕ ਹੈ?
ਠੀਕ ਠਾਕ ਜੀ, ਚੜ੍ਹਦੀ ਕਲਾ।
ਵਧੀਆ ਬਾਈ, ਵਧੀਆ।
ਲਿਖਾ ਲਿਆ ਕਬੂਤਰ ਵੀਰੇ? ਜੱਸੇ ਭਾਜੀ ਸਤਿ ਸ੍ਰੀ ਅਕਾਲ।
ਆ ਵੀ ਲੈ ਲੈ ਵੀਰੇ ਐਂਟਰੀ ਯਾਰ, ਮੁੜ ਕੇ ਬਾਜਾਂ ਮਾਰੋ।
ਲੋ ਜੀ, ਇਧਰ ਐਂਟਰੀਆਂ ਫੜਾਈ ਜਾਂਦੇ ਆ ਭਰਾ, ਕਬੂਤਰ ਲਿਖਾਈ ਜਾਂਦੇ ਆ।
ਦਰਸੀ ਜਲਾਲ ਦੀ ਵਾਲਾ
ਹਲੋ ਜੀ, ਕਲਸੀਆਂ ਗਰੁੱਪ ਖੜਾ। ਆ ਵੀ ਕਲਸੀਆਂ ਦਾ, ਆ ਵੀ ਕਲਸੀਆਂ ਦਾ ਹੈਗਾ। ਲਿਖਾ ਲਏ ਬਈ ਕਬੂਤਰ?
ਹਾਂ ਹਾਂ ਵੀਰੇ, ਲਿਖਾ ਲੈ।
ਕਿੰਨੇ ਨੇ ਅੱਜ?
ਆਪਾਂ ਆਪਣੇ ਪਿੰਡੋਂ ਚਾਰ ਨੇ ਵੀਰੇ।
ਚਾਰ ਕਬੂਤਰ ਆ। ਇਧਰ ਆਪਣੇ ਭਰਾ ਹੋਰ ਬੈਠੇ ਨੇ। ਆਹ ਲੋਹਟਬੱਦੀ ਬੈਠਾ, ਆ ਵੀ ਲੋਹਟਬੱਦੀ ਬੈਠਾ ਹੈਗਾ। ਲੋ ਜੀ, ਆ ਵੀ ਆ ਗਿਆ ਅੱਜ, ਕਹਿੰਦੇ ਖੁੱਤੀ ਪਾਉਣ ਸਿਰਾ ਲਾਊਗਾ ਚੋਬਰ ਇਹ ਕਲਸੀਆਂ ਵਾਲਾ। ਇਧਰ ਆ ਦੀਪੇ ਹੁਣੀ ਵੀ ਆ ਗਏ ਭੈਣੀ ਵਾਲੇ। ਲੋ ਜੀ, ਕਬੂਤਰ ਲਿਖੇ ਗਏ ਤੇ ਹੁਣ ਜੱਸੇ ਤੋਂ ਪੁੱਛਦਾ ਕਿੰਨੇ ਕਬੂਤਰ ਹੋ ਗਏ।
ਬਾਈ ਹੁਣ ਨਹੀਂ ਲਿਖਿਆ ਜਾਣਾ ਕੋਈ।
ਜੱਸੇ, ਕਿੰਨੇ ਕਬੂਤਰ ਹੋ ਗਏ ਵੀਰੇ ਟੋਟਲ?
ਹੋ ਗਏ ਬਾਈ ਕਿੰਨੇ ਹੋ ਗਏ? ਉਣੰਜਾ। ਉਣੰਜਾ ਹੋ ਗਏ ਵੀਰੇ।
ਉਣੰਜਾ ਕਬੂਤਰ ਹੋ ਗਏ, ਪੰਜਾਹ ਦੇ ਲਵੇ ਇੱਕ ਘੱਟ ਪੰਜਾਹ। ਤੇ ਹੁਣ ਮੋਹਰਾ ਮੂਰਾ ਲਵਾ ਕੇ ਛੱਡਦੇ ਆ। ਜੇ ਇਸੇ ਹੁਣ ਕੋਈ ਆਉਂਦਾਗਾ?
ਨਾ ਬਾਈ, ਹੁਣ ਕਿੱਥੇ, ਟਾਈਮ ਬਹੁਤ ਹੋ ਗਿਆ।
ਟਾਈਮ ਬਹੁਤ ਆ, ਬਾ ਠੀਕ ਆ, ਹੁਣ ਮੋਹਰਾ ਲਵਾ ਕੇ ਛੱਡਾਂਗੇ ਵੀਰੇ।
ਹਾਂ, ਸਾਢੇ ਛੇ ਹੋ ਗਏ ਪੂਰੇ, ਆਪਾਂ ਹਟ ਨਹੀਂ ਗਏ।
ਤੇ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਜਿੰਨੇ ਵੀ ਕਬੂਤਰਬਾਜ਼ ਪਹੁੰਚੇ ਨੇ ਸਾਰੇ ਭਰਾ ਆਪਣੇ ਪਾਣੀ ਦੇਣ ਲੱਗ ਗਏ। ਉਹ ਬਣਾ ਲਏ ਗਰੁੱਪ, ਉਹ ਉਹ ਤੇ ਇੱਧਰ ਸਾਰੇ ਆਏ ਸਾਈਡਾਂ ਤੇ ਬਹਿ ਕੇ ਹੁਣ ਪਾਣੀ ਦੇਣਗੇ। ਆ ਖੜੇ ਨੇ ਭਰਾ ਆਪਣੇ ਭੈਣੀ ਦਰੇੜਾਂ ਵਾਲੇ, ਲੱਗੇ ਹੋਏ ਨੇ ਬਈ ਸਾਰੇ ਪਾਣੀ ਪੂਣੀ ਦੇਣ। ਤੇ ਹੁਣ ਉੱਲੇ ਲਾਉਣਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਬੀੜੀ ਆ ਬਈ ਲੋਹਟਬੱਦੀ ਵਾਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਹਾਂ ਬਾਈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਸੁਖਾਣੇ ਵਾਲਿਆਂ ਵੱਲੋਂ ਤੁਸੀਂ ਬਾਈ ਤੇ ਪਹੁੰਚੇ। ਆ ਦੀਪਾ ਭਰਾ ਆਪਣਾ ਭੈਣੀ ਵਾਲੇ ਉਸਤਾਦ ਜੀ, ਜਮਾ ਸਿਰਾ ਵੀਰੇ।
ਉੱਚੀ ਬੋਲ, ਹੱਥ ਜੋੜ ਕੇ।
ਤੂੰ ਕਹ ਅਸੀਂ ਅੱਜ ਕਬੂਤਰ ਛੱਡਣਾ।
ਕਿਹੜੀਆਂ ਅੱਖਾਂ ਦਾ?
ਕਾਲੀ ਅੱਖਾਂ ਦਾ ਵੀਰੇ।
ਤਾਲੀਆਂ ਅੱਖਾਂ ਦਾ ਛੱਡਣਾ ਅੱਜ।
ਕੀ ਨਾਮ ਤੇ ਰਣਵੀਰ ਭੈਣੀ ਹੈ।
ਲਓ ਜੀ, ਨਵਾਂ ਪੱਠਾ ਤਿਆਰ ਕਰ ਰਹੇ ਨੇ। ਲੱਗ ਗਈਆਂ ਜੀ ਮੋਹਰਾਂ। ਪਹਿਲਾ ਕਬੂਤਰ ਬਾਈ ਹੁਣੀ ਛੱਡਣ ਲੱਗੇ ਨੇ ਬਾਬੇ ਦਾ ਨਾਂ ਤੇ ਆ ਕੇ। ਦੋ ਕਬੂਤਰ ਹੋ ਗਏ। ਲਓ ਜੀ, ਚਾਰ ਤੇ ਜੀ ਦੋਨੇ ਕਬੂਤਰ। ਕਹਿੰਦੇ ਮੇਰੇ ਵੀਰੇ ਮੱਝ ਵੀ ਆ ਗਈ ਕਲਸੀਆਂ ਵਾਲੀ, ਇਹ ਵੀ ਮੋਹਰ ਲਵਾ ਕੇ ਬਾਬੇ ਦਾ ਨਾਂ ਤੇ ਆ ਕੇ ਝਾੜੂਗੀ ਅੱਜ ਕਬੂਤਰ ਨੂੰ। ਲਓ ਜੀ, ਛੱਡੇ ਗਏ ਬਹੁਤ ਕਬੂਤਰ, ਇਧਰ ਛੱਡੀ ਵੀ ਜਾਂਦੇ ਆ ਭਰਾ ਆਪਣੇ। ਦੀਪੇ ਨੇ ਵੀ ਝਾੜਤੀ। ਉਧਰ ਇੱਕ ਚੋਪਰਾ ਨੇ ਬਿਠਾ ਵੀ ਲਿਆ। ਪਾਣੀ ਵੱਧ ਦੇਤਾ ਹੋਣਾ ਤੇ ਬਹਿ ਗਿਆ। ਪਾਣੀ ਬਾਹਲਾ ਦਿੱਤਾ। ਕੀ ਹਾਲ ਆ ਵੀਰੇ? ਸੈੱਟਾਂ ਛੱਡ ਲਓ, ਕਬੂਤਰ ਮਿਲਦੇ ਆ। ਛੱਡ ਦੋ, ਛੱਡ ਦੋ ਹਿੰਮਤ ਨਾਲ ਵੀਰੇ। ਆ ਦੋ ਬਟੇ ਖਵਾ ਦੇ ਭਾਈ ਕਬੂਤਰ ਦੇ। ਪਾਣੀ ਘੱਟ ਦੇ ਦਿਆ ਕਰੋ ਵੀਰੇ ਥੋੜਾ ਜਿਹਾ ਯਾਰ।
ਗੋਲੂ ਚੱਕ ਲੈ ਵੀਰੇ।
ਲਓ ਜੀ ਵੀਰੇ, ਛੱਡ ਦੋ ਜਿਹਦੇ ਜਿਹਦੇ ਰਹਿ ਗਏ ਹਿੰਮਤ ਨਾਲ। ਲਓ ਜੀ, ਭੈਣੀ ਵਾਲੇ ਭਰਾ ਵੀ ਆ ਗਏ ਛੱਡਣ। ਵਧੀਆ ਵਧੀਆ ਵੀਰੇ।
ਇੱਕੀ ਜੀ ਦੀਦੀ ਜਾਂ ਬਾਅਦ ਚ ਕਹੇਗਾ।
ਕੋਈ ਨਾ, ਵੀਡੀਓ ਚੱਲਦੀ ਆ ਆਪਣੀ।
ਓਏ ਲਾਡੀ ਇੱਥੇ ਸਾਹਮਣੇ ਹੀ ਬੈਠਾ ਗੁਰਦੁਆਰੇ ਦੇ। ਉਹ ਲਿਆ ਵੀਰੇ ਹੁਣ ਉਹ ਛੱਡ ਦੋ ਬਾਈ ਯਾਰ, ਹੁਣ ਨਹੀਂ ਛਡਾਉਣਾ, ਕਾਲੀ ਹੋ ਗਏ।
ਚੱਲ ਛੱਡ ਜਾ, ਬਸ ਬੰਦ ਕਰ ਯਾਰ, ਹੁਣੇ ਲਾਉਣੀ ਆ। ਆਉਂਦਾ ਯਾਰ ਥੋੜੇ ਅਗਲੇ ਕੋਲ।
ਲੋ ਜੀ, ਸਾਰੇ ਕਬੂਤਰ ਛੱਡੇ ਗਏ ਤੇ ਆਹ ਬਚਾ ਆਪਣਾ ਪੱਠਾ ਬਾਜੀਆਂ ਤੇ ਆਉਣ ਲੱਗਿਆ ਢਾਲੀਆਂ ਤੋਂ ਆ। ਛੱਡਿਆ ਫਿਰ ਅੱਜ ਕਿਹੜਾ ਕਰਕੇ ਲਿਆਏ ਹੋ? ਕਿਹਨੇ ਸਾਂਭਿਆ? ਚਾਚੇ ਨੇ ਵੀ ਸਾਂਭਿਆ, ਚੋਬਰ ਆਇਆ ਬਾਜੀ ਤੇ ਕਿਹੜਾ ਕਰਕੇ। ਲੋ ਜੀ, ਕੱਪ ਵੀ ਆ ਗਏ ਨੇ, ਵਿੱਚ ਹੀ ਵਿਸ਼ੇਸ਼ ਸਨਮਾਨ ਪਏ ਨੇ, ਵਿੱਚ ਹੀ ਨਾਮ ਪਏ ਨੇ। ਲਓ ਜੀ, ਕਬੂਤਰ ਸਾਨੂੰ ਦਿਖੇ ਨਹੀਂ ਸੀਗੇ, ਅਸੀਂ ਟਾਈਮ ਲਾਇਆ ਸੀਗਾ ਤੇ ਬੱਦਲਵਾਈ ਸੀਗੀ ਥੋੜੀ ਜਿਹੀ ਬਾਈ, ਤੇ ਹੁਣ ਥੋੜਾ ਕਲੀਅਰ ਹੋਇਆਗਾ। ਅਸੀਂ ਪਹਿਲਾ ਟਾਈਮ ਘੰਟੇ ਦਾ ਦਿੱਤਾ ਸੀ ਬੱਦਲਵਾਈ ਕਰਕੇ, ਤੇ ਸਾਡੇ ਕੋਲੇ ਹਲੇ ਵੀ ਚਾਰ ਕਬੂਤਰਾਂ ਦੇ ਟਾਈਮ ਆ, ਬਾਕੀ ਸਾਡੇ ਕੋਲ ਤਿੰਨ ਚਾਰ ਕਬੂਤਰ ਸਹੀ ਹੋ ਗਏ। ਰੰਗ ਦਾ ਡਾਊਟ ਸੀਗਾ, ਬਾਕੀ ਜੋ ਜੋ ਬਣੂਗਾ ਤੁਹਾਨੂੰ ਦੱਸੀ ਜਾਵਾਂਗੇ, ਬਲੌਗ ਦੇ ਨਾਲ ਬਣੇ ਰਹੋ। ਲਓ ਜੀ, ਅਸੀਂ ਫੇਰ ਕਬੂਤਰ ਪਾਸ ਕਰਨ ਲੱਗੇ ਹੋਏ ਆ। ਪਹਿਲਾਂ ਪਾਣੀ ਪੂਣੀ ਪੀ ਲਈਏ ਤੇ ਫੇਰ ਕਬੂਤਰ ਪਾਸ ਕਰਦੇ ਆ। ਉਹ ਸਾਹਮਣੇ ਬਈ ਪਿੰਡ ਭੈਣੀ ਬੜਿੰਗਾ ਹੈਗਾ, ਆਹ ਸੁਖਾਣਾ ਹੈਗਾ, ਨਿੱਕਾ ਜਿਹਾ ਪਿੰਡ ਹੀ ਆ ਤੇ ਕਬੂਤਰ ਆਉਣੀ ਜਾਣੀ ਕਰਦੇ ਆ। ਠੀਕ ਆ, ਟਾਈਮ ਲੱਗ ਜਾਂਦਾ, ਕਬੂਤਰ ਫੇਰ ਆ ਜਾਂਦੇ ਆ, ਕਬੂਤਰ ਫੇਰ ਜਾ ਵੜਦੇ ਆ। ਵਿੱਚ ਟਾਈਮ 'ਚ ਜਿਹੜੇ ਕੱਟੇ ਹੋਏ ਕਬੂਤਰ ਸੀ ਤਿੰਨ ਚਾਰ, ਉਹ ਕਬੂਤਰ ਵੀ ਦੁਬਾਰੇ ਚਲੇ ਗਏ ਤੇ ਵਿੱਚ ਕਈ ਕਬੂਤਰ ਬਹਿ ਕੇ ਹਾਰ ਗਏ। ਲਓ ਜੀ, ਪੌਣੇ ਦੋ ਦਾ ਟਾਈਮ ਹੋ ਗਿਆ, ਸਾਡੇ ਕੋਲੇ ਇੱਕ ਕਬੂਤਰ ਦੇ ਟਾਈਮ ਆ, ਬਾਕੀ ਸਾਰੇ ਕਬੂਤਰ ਸਹੀ ਹੋ ਗਏ ਤੇ ਇੱਕ ਕਬੂਤਰ ਸਾਈਡ ਤੇ ਉੱਡਦਾ ਗਾ, ਉਹਦਾ ਹੁਣ ਜਾ ਕੇ ਅਸੀਂ ਕਲੀਅਰ ਕਰਦੇ ਆ। ਸਾਡੇ ਕੋਲੇ ਮੰਨ ਕੇ ਚੱਲੋ ਵੀਹ ਕਬੂਤਰ ਦੇ ਗੇੜ ਕੱਟੇ ਗਏ ਹੋਣਗੇ। ਲੈ ਵੀ ਇੱਧਰ ਪੋਪਲੇ ਢਿੱਲੇ ਹੋ ਗਏ, ਇੱਧਰ ਗੁਰੂ ਘਰ ਤੇ ਬੈਠੀ ਜਾਂਦੇ ਆ। ਆਏ ਹੋਏ ਨੇ ਸਾਰੇ ਕਬੂਤਰ ਹੀ ਨੀਵੇਂ ਜਿੰਨੇ ਕੁ ਵੀ ਹੈਗੇ ਆ ਬਾਜੀ 'ਚ। ਸਾਡੇ ਕੋਲੇ ਤਿੰਨ ਵਜੇ ਆਹ ਕਬੂਤਰ ਪਾਸ ਹੋਏ ਨੇ, ਕਾਕਾ ਢਾਲੀਆਂ, ਹਰਪਿੰਦਰ ਕਲਸੀਆਂ, ਫੌਜੀ ਜੌਲਾਂ, ਨਿੱਕੂ ਕਲਸੀਆਂ, ਦਰਸੀ ਜਲਾਲਦੀਵਾਲ, ਕਰਮਜੀਤ ਮੜੀਲਾ, ਗੁਰਪ੍ਰੀਤ ਢਾਲੀਆਂ, ਹਾਕਮ ਸੱਤੋਵਾਲ, ਚਾਂਟਾ ਬੁੱਗੀਪੁਰਾ, ਸੀਪੀ ਜਲਾਲਦੀਵਾਲ। ਇਹ ਕਬੂਤਰ ਸਾਡੇ ਕੋਲ ਪਾਸ ਹੋਏ ਨੇ ਤੇ ਬਾਕੀ ਸਾਰੇ ਕਬੂਤਰਾਂ ਤੇ ਟਾਈਮ ਆ ਤੇ ਜਿਹਦਾ ਜਿਹਦਾ ਦਿਖੂਗਾ ਉਹ ਆਪਾਂ ਨੂੰ ਪਾਸ ਕਰਾਈ ਚੱਲੂਗਾ, ਉਸ ਨੂੰ ਆਪਾਂ ਨਾਲ ਦੀ ਨਾਲ ਦੱਸੀ ਜਾਵਾਂਗੇ। ਲਓ ਜੀ, ਸਾਡੇ ਕੋਲੇ ਕਾਪੀ ਤੇ ਦਸ ਕਬੂਤਰ ਪਾਸ ਹੋਏ ਸੀਗੇ, ਜਿਹਦੇ ਵਿੱਚੋਂ ਅੱਠ ਕਬੂਤਰ ਇੱਕ ਪਾਸੇ ਨੇ ਤੇ ਦੋ ਕਬੂਤਰ ਇੱਕ ਪਾਸੇ ਆ। ਇੱਕ ਕਲਸੀਆਂ ਵਾਲੇ ਦਾ ਅੱਡ ਕੀਤਾ ਹੋਇਆ, ਇੱਕ ਮੜੀਲਾ ਵਾਲਿਆਂ ਦਾ ਅੱਡ ਕੀਤਾ ਹੋਇਆ, ਅੱਠ ਕਬੂਤਰਾਂ ਦੀ ਸਾਂਝੀ ਹੋਈ ਹੋਈ ਆ। ਸਾਢੇ ਚਾਰ ਵਜੇ ਬਾਈ ਸਾਡੇ ਕੋਲੇ ਤਿੰਨ ਕਬੂਤਰ ਸਹੀ ਨੇ, ਇੱਕ ਤੇ ਟਾਈਮ ਆ, ਬਾਕੀ ਸਾਰੇ ਕੱਟੇ ਗਏ। ਸਾਡੇ ਕੋਲੇ ਇੱਕ ਕਬੂਤਰ ਟਾਈਮ 'ਚ ਆ, ਦੋ ਸਹੀ ਨੇ, ਇੱਕ ਹੁਣੀ ਬਹਿ ਗਿਆ। ਜਿਹੜਾ ਸਾਡੇ ਕੋਲ ਟਾਈਮ 'ਚ ਆ ਕਬੂਤਰ ਉਹ ਬਾਹਰੇ ਸੀਗਾ ਤੇ ਜਿਹੜਾ ਹੁਣ ਬੈਠਾ ਗਾ ਇਹ ਅੱਠਾਂ ਕਬੂਤਰਾਂ ਦੀ ਸਾਂਝੀ ਹੋਈ ਹੋਈ ਸੀਗੀ। ਨਿੱਕੂ ਕਲਸੀਆਂ ਸਾਡੇ ਕੋਲੇ ਵੀਰੇ ਕਾਪੀ ਤੇ ਕੱਲਾ ਫਿਰਦਾਗਾ, ਬਾਕੀ ਸਾਡੇ ਕੋਲ ਕੋਈ ਕਬੂਤਰ ਨਹੀਂ। ਇੱਕ ਕਬੂਤਰ ਦੇ ਟਾਈਮ ਆ, ਉਹਦਾ ਵੀ ਡਾਊਟ ਆ, ਉਹ ਕਹਿੰਦੇ ਬਹਿ ਗਿਆ ਤੇ ਬੰਦੇ ਭੇਜੇ ਹੋਏ ਆ, ਜੇ ਤਾਂ ਕਬੂਤਰ ਉਹੀ ਹੋਇਆ ਤਾਂ ਅਸੀਂ ਕੱਢ ਦੇਣਾ ਵੀਰੇ। ਪੰਜ ਵਜੇ ਸਾਡੇ ਕੋਲੇ ਵੀਰੇ ਕੱਲਾ ਨਿੱਕੂ ਕਲਸੀਆਂ ਫਿਰਦਾ ਹੈਗਾ।
ਹੈਲੋ।
ਪਿੰਡ ਸੁਖਾਣੇ ਬਾਜੀ ਤੇ ਪੰਜ ਵਜੇ ਨਿੱਕੂ ਕਲਸੀਆਂ ਫਿਰਦਾ, ਹੋਰ ਕੋਈ ਕਬੂਤਰ ਨਹੀਂ ਹੈਗਾ ਵੀਰੇ, ਬਾਕੀ ਸਾਰੇ ਕੱਟੇ ਗਏ।
ਕਬੂਤਰ
ਲਓ ਜੀ, ਜਿਹੜੇ ਤਿੰਨ ਕਬੂਤਰ ਰਹਿ ਗਏ ਸੀ ਉਹ ਨਾਮ ਸੁਣ ਲਓ।
ਪਹਿਲਾ ਹੈਗਾ ਬਾਈ ਨਿੱਕੂ ਕਲਸੀਆਂ, ਦੂਜਾ ਨੰਬਰ ਗੁਰਪ੍ਰੀਤ ਢਾਲੀਆਂ, ਤੀਜਾ ਨੰਬਰ ਫੌਜੀ ਜੌਲਾ। ਇਹ ਤਿੰਨ ਨੰਬਰਾਂ ਦੇ ਹੋ ਗਏ ਕਬੂਤਰ।
ਇਹ ਤਿੰਨ ਕਬੂਤਰ ਰਹਿ ਗਏ ਵੀਰੇ, ਅੱਠਾਂ ਦੀ ਬਾਜੀ ਹੋਈ ਸੀਗੀ।
ਆ ਕੱਲਾ ਫਿਰਦਾ ਬਾਈ ਨਿੱਕੂ ਜੌਲਾ।
ਆ ਕੱਲਾ ਫਿਰਦਾ ਇੱਕ ਨਿੱਕੂ ਦਾ ਵੀਰੇ।
ਆਹ ਟਾਂਗੀ ਲੱਗੀ ਹੋਈ ਆ, ਫਿਰਦਾ ਵੀਰੇ ਕਬੂਤਰ ਕੱਲਾ ਨਿੱਕੂ ਕਲਸੀਆਂ ਫੌਜੀ ਵਾਲਾ ਤੀਜਾ ਬਹਿ ਗਿਆ। ਤੇ ਵੀਰੇ ਦੂਜੀ ਭੈਣੀ ਢਾਲੀ ਵਾਲੇ ਦੀ ਕਬੂਤਰੀ ਉਹ ਵੀਰੇ ਦੂਜੀ ਬਹਿ ਗਈ, ਕੱਲਾ ਰਹਿ ਗਿਆ ਵੀਰੇ ਕਲਸੀਆਂ ਵਾਲੇ ਦਾ ਨਿੱਕੂ ਕਲਸੀਆਂ ਵੀਰੇ ਕੱਲਾ। ਤੁਹਾਨੂੰ ਜੇ ਬਾਜੀਆਂ ਵਾਲੇ ਬਲੌਗ ਵਧੀਆ ਲੱਗਦੇ ਵੀਰੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਦੱਬ ਲਓ ਘੰਟੀ। ਆਪਾਂ ਹੋਰ ਵੀ ਬਾਜੀਆਂ ਤੇ ਚੱਲਿਆ ਕਰਾਂਗੇ ਤੇ ਤੁਹਾਨੂੰ ਵਧੀਆ ਵਧੀਆ ਬਲੌਗ ਦਿਖਾਵਾਂਗੇ।
ਕਰੋ ਸਪੋਰਟ ਬਾਈ ਦੱਬ ਕੇ।
ਚਲੋ ਮਿਲਦੇ ਆਂ ਅਗਲੇ ਬਲੌਗ 'ਚ।